malwinder singh mali ਦੇ ਮਾਮਲੇ ਦੇ ਵਿੱਚ Bhagwant Maan ਜੀ ਕਸੂਤੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿੱਥੇ ਬਾਹਰੀ ਵਿਰੋਧ ਲਗਾਤਾਰ ਜਾਰੀ ਹੈਗਾ, ਉੱਥੇ ਹੀ ਪਾਰਟੀ ਦੇ ਅੰਦਰ ਵੀ ਕੁਝ ਆਗੂ ਤੇ ਕੁਝ MLA ਨੇ ਜਿਹੜੇ ਦਾਮੀ ਜ਼ਬਾਨ ਦੇ ਵਿੱਚ malwinder singh mali ਦੇ ਉੱਪਰ ਹੋਈ ਕਾਰਵਾਈ ਨੂੰ ਗਲਤ ਠਹਿਰਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਮਾਮਲੇ ਦੇ ਉੱਪਰ ਕੀ ਹੁਣ Bhagwant Maan ਦੀਆਂ ਮੁਸ਼ਕਲਾਂ ਲਗਾਤਾਰ ਵਧਣਗੀਆਂ, ਕਿ ਲਗਾਤਾਰ ਜਿਹੜੀ ਬਗਾਵਤ ਬਾਹਰ ਹੋ ਰਹੀ ਹੈ ਕਿ ਉਹ ਪਾਰਟੀ ਦੇ ਵਿੱਚ ਵੱਡਾ ਰੂਪ ਲਵੇਗੀ? ਸੋ ਕਿੱਥੋਂ ਤੱਕ ਬਗਾਵਤ ਵਧੇਗੀ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਿੰਘ ਦੇ ਬਾਰੇ। ਅੰਮ੍ਰਿਤਪਾਲ ਸਿੰਘ ਦੀ NSA ਵਧਾਉਣ ਦੇ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਇੱਕ ਪਟੀਸ਼ਨ ਪਾਈ ਗਈ ਸੀ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ, ਤੇ ਉਸ ਦੇ ਉੱਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਸਵਾਲ ਜਵਾਬ ਦਿੱਤਾ ਗਿਆ ਉਹ ਚੌਂਕਾਉਣ ਵਾਲਾ ਹੈ, ਕਿਉਂਕਿ ਜਵਾਬ ਦੇ ਵਿੱਚ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੋਂ ਮੁੱਖ ਮੰਤਰੀ ਸਾਹਿਬ ਨੂੰ ਖਤਰਾ ਹੈ। ਹੁਣ ਜੇਕਰ ਮੁੱਖ ਮੰਤਰੀ ਸਾਹਿਬ ਨੂੰ ਖਤਰਾ ਹੈ ਇੰਨੀ ਜ਼ਿਆਦਾ ਸੁਰੱਖਿਆ ਫੋਰਸ ਹੋਣ ਦੇ ਬਾਵਜੂਦ, ਤਾਂ ਫਿਰ ਪੰਜਾਬੀਆਂ ਦਾ ਰੱਬ ਰਾਖਾ। ਇਸ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਦਿੱਲੀ ਦੇ ਵਿੱਚ Aam Aadmi Party ਦੀਆਂ ਵਧ ਰਹੀਆਂ ਮੁਸ਼ਕਲਾਂ ਦੀ, ਕਿਉਂਕਿ ਹੁਣ ਕੇਜਰੀਵਾਲ ਦਾ ਵੀ ਸਿੱਧੇ ਮੱਥੇ ਲੋਕ ਹੈ ਜਿਹੜਾ ਵਿਰੋਧ ਕਰਨ ਲੱਗੇ ਨੇ, ਪੋਸਟਰ ਲੱਗੇ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ। ਕਿਸ ਤਰ੍ਹਾਂ ਦੇ ਪੋਸਟਰ ਲੱਗੇ ਨੇ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ Aam Aadmi Party ਦਾ ਦਿੱਲੀ ਦੇ ਵਿੱਚ ਸੁਫੜਾ ਸਾਫ਼ ਹੋਏਗਾ, ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਲਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਜੀ, malwinder singh mali ਦੇ ਉੱਪਰ ਹੋਈ ਕਾਰਵਾਈ ਦੀ ਬਗਾਵਤ, ਉਸ ਦੇ ਸੰਬੰਧ ਦੇ ਵਿੱਚ ਸਰਕਾਰ ਦੀ ਕਿਰਕਿਰੀ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿੱਥੇ ਕਿਸਾਨ ਨੇਤਾਵਾਂ ਦੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੂਰੇ ਸੂਬੇ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ, ਉੱਥੇ ਵੱਖ-ਵੱਖ ਬੁੱਧੀਜੀਵੀ ਦੇ ਵੱਲੋਂ, ਵੱਖ-ਵੱਖ ਆਪਾਂ ਜੇ ਮੀਡੀਆ ਦੇ ਉੱਪਰ ਗੱਲ ਕਰੀਏ, ਲੋਕਾਂ ਦੇ ਵੱਲੋਂ ਇਸ ਕਾਰਵਾਈ ਦੇ ਉੱਪਰ ਸਰਕਾਰ ਨੂੰ ਘੇਰਿਆ ਗਿਆ। ਲੇਕਿਨ ਹੁਣ ਚਰਚਾਵਾਂ ਇਹ ਵੀ ਸ਼ੁਰੂ ਹੋ ਚੁੱਕੀਆਂ ਨੇ ਕਿ ਅੰਦਰ ਖਾਤੇ ਵੀ, Aam Aadmi Party ਦੇ ਅੰਦਰ ਖਾਤੇ ਵੀ ਕੁਝ ਆਗੂ, ਕੁਝ ਨੇਤਾ ਇਸ ਮਾਮਲੇ ਦੀ ਦੱਬੀ ਜ਼ੁਬਾਨ ਦੇ ਵਿੱਚ ਜਿਹੜੀ ਆਲੋਚਨਾ ਕਰਦੇ ਨਜ਼ਰ ਆ ਰਹੇ ਨੇ। ਸੋ Bhagwant Maan ਜੀ ਵੱਲੋਂ ਜਾਂ ਮਾਨ ਸਰਕਾਰ ਵੱਲੋਂ ਕੀਤੀ ਹੋਈ ਇਸ ਕਾਰਵਾਈ ਨੂੰ, ਜੋ ਮਾਲਵਿੰਦਰ ਮਾਲੀ ਦੇ ਉੱਪਰ ਪਰਚਾ ਹੋਇਆ ਹੈ, ਇਸ ਦੀ ਉਹ ਵਿਰੋਧਤਾ ਕਰਦੇ ਨਜ਼ਰ ਆ ਰਹੇ ਨੇ। ਕਿਵੇਂ ਦੇਖ ਰਹੇ ਹੋ ਇਸ ਪੂਰੇ ਮਾਮਲੇ ਨੂੰ, ਕਿ ਇਸ ਮਾਮਲੇ ਦੇ ਉੱਪਰ Bhagwant Maan ਜੀ ਕਸੂਤੇ ਫਸਦੇ ਨਜ਼ਰ ਆਉਣਗੇ?
ਮਾਨ ਸਾਹਿਬ, ਜਦੋਂ ਦੀ ਪੰਜਾਬ ਵਿੱਚ Aam Aadmi Party ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ Aam Aadmi Party ਨੇ ਹਰ ਤਰੀਕੇ ਦੇ ਨਾਲ ਨਾਦਰਸ਼ਾਹੀ ਜਾਂ ਤਾਨਾਸ਼ਾਹੀ ਨੀਤੀਆਂ ਜਿਹੜੀਆਂ ਅਪਣਾਈਆਂ। ਜਿਹੜਾ ਵੀ ਕੋਈ ਸਵਾਲ ਸਰਕਾਰ ਤੋਂ ਕੋਈ ਸਵਾਲ ਕਰਦਾ, ਉਸ ਨੂੰ ਨੱਪ ਲਿਆ ਜਾਂਦਾ। ਜੇ ਕੋਈ ਕੋਈ ਲੇਖ ਲਿਖਦਾ, ਉਸ ਨੂੰ ਨੱਪ ਲਿਆ ਜਾਂਦਾ। ਬੀਤੇ ਸਮੇਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪੱਤਰਕਾਰਾਂ ਦੇ ਉੱਤੇ ਅਣਐਲਾਨੀ ਜਿਹੜੀ ਐਮਰਜੈਂਸੀ ਉਹ ਲਾ ਦਿੱਤੀ ਗਈ, ਬੜਿਆਂ ਨੂੰ ਥਾਣੇ ਸੱਦਿਆ ਗਿਆ, ਤੁਸੀਂ ਬਿਲਕੁਲ ਨਹੀਂ ਲਿਖਣਾ, Bhagwant Maan ਦੇ ਖਿਲਾਫ ਨਹੀਂ ਲਿਖਣਾ, ਤੁਸੀਂ ਸਵਾਲ ਨਹੀਂ ਕਰਦੇ। ਬਹੁਤ ਕੁਝ ਇਦਾਂ ਦਾ ਬੀਤੇ ਸਮੇਂ 'ਚ ਹੁੰਦਾ ਰਿਹਾ।
ਤੇ ਹੁਣ ਬੀਤੇ ਦਿਨ ਮਾਲਵਿੰਦਰ ਮਾਲੀ, ਜਿਹੜੇ ਇੱਕ ਜਾਣੇ ਪਛਾਣੇ ਉੱਘੇ ਚਿੰਤਕ ਨੇ, ਪੰਜਾਬ ਦੇ ਮੁੱਦਿਆਂ ਤੇ ਹਮੇਸ਼ਾ ਉਹ ਗੱਲ ਕਰਦੇ ਰਹੇ ਆ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਕਿ ਇਸ ਤਹਿਤ ਕਿ ਹਾਂ ਵੀ ਇਹਨਾਂ ਦੀਆਂ ਲਿਖਤਾਂ ਦੇ ਨਾਲ ਭਾਵਨਾਵਾਂ ਜਿਹੜੀਆਂ ਭੜਕੀਆਂ ਨੇ। ਜਦੋਂ ਕਿ ਦੂਜੇ ਪਾਸੇ ਉਹ ਲੋਕ ਕਹਿੰਦੇ ਨੇ ਮਹਾਰਾਜ ਸਾਨੂੰ ਤੇ ਤਾਂ ਪਤਾ ਹੀ ਕੋਈ ਨਹੀਂ, ਜਿਸ ਜਥੇਬੰਦੀ ਦੇ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਗਈ ਉਹ ਜਥੇਬੰਦੀ ਦੇ ਬਾਕੀ ਆਗੂ ਕਹਿੰਦੇ ਸਾਨੂੰ ਤਾਂ ਕੋਈ ਫਰਕ ਹੀ ਨਹੀਂ, ਸਾਡਾ ਨਾ ਤਾਂ ਕੋਈ ਭਾਵਨਾ ਭੜਕੀ ਨਹੀਂ। ਤੇ ਤੁਸੀਂ ਦੇਖ ਲਓ ਕਿ ਪੁਲਿਸ ਕਿਸ ਤਰੀਕੇ ਨਾਲ ਅੱਧੇ ਘੰਟੇ 'ਚ ਪਰਚਾ ਦਰਜ ਕਰਦੀ ਹੈ ਤੇ malvinder mali ਨੂੰ ਚੁੱਕ ਕੇ ਜੇਲ੍ਹ 'ਚ ਪਾ ਦਿੱਤੀ। ਹੁਣ ਦੂਜੇ ਪਾਸੇ ਮਾਲਵਿੰਦਰ ਮਾਲੀ ਨੇ ਜ਼ਮਾਨਤ ਲੈਣ ਤੋਂ ਇਨਕਾਰ ਕਰਤਾ, ਪੁਲਿਸ ਰਿਮਾਂਡ ਹੀ ਨਹੀਂ ਲੈ ਰਹੀ। ਹੁਣ ਜਦੋਂ ਕੇਸ ਦੇ ਵਿੱਚ ਹੈ ਹੀ ਕੱਖ ਨਹੀਂ ਤੇ ਸਿਰਫ ਤੇ ਸਿਰਫ ਆਵਾਜ਼ ਨੂੰ ਦਬਾਉਣ ਦਾ ਮਨੋਰਥ ਹੋਵੇ ਜਾਂ ਉੱਚੇ ਘਰਾਂ ਨੂੰ ਖੁਸ਼ ਕਰਨ ਦਾ ਮੂਡ ਹੋਵੇ ਪੁਲਿਸ ਦਾ, ਤਾਂ ਫਿਰ ਇਹੋ ਕੁਝ ਹੀ ਹੁੰਦਾ। ਹੁਣ ਮਾਲਵਿੰਦਰ ਮਾਲੀ ਜਿਹੜੇ ਨੇ ਪੰਜਾਬ ਦੇ ਉੱਘੇ ਚਿੰਤਕ ਨੇ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਉਹਨਾਂ ਦੀਆਂ ਬੇਬਾਕ ਟਿੱਪਣੀਆਂ ਜਿਹੜੀਆਂ ਹਮੇਸ਼ਾ ਬੀਤੇ ਸਮੇਂ ਦੇ ਵਿੱਚ ਮਾਨ ਸਾਹਿਬ ਆਉਂਦੀਆਂ ਰਹੀਆਂ ਨੇ। ਔਰ ਲੋਕ ਇਹ ਗੱਲ ਕਹਿੰਦੇ ਸੀ ਜਿਸ ਦਿਨ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਕਿ ਤੁਸੀਂ ਚਿੰਤਕ ਨੂੰ ਤਾਂ ਗ੍ਰਿਫਤਾਰ ਕਰ ਸਕਦੇ ਸੀ, ਚਿੰਤਨ ਨੂੰ ਨਹੀਂ। ਤਾਂ Bhagwant Maan ਦੀ ਸਰਕਾਰ ਦੀ ਸ਼ਾਇਦ ਇਹ ਅਸਫਲ ਕੋਸ਼ਿਸ਼ ਆ ਕਿ ਉਹ ਹੁਣ ਚਿੰਤਕ ਨੂੰ ਨਹੀਂ ਚਿੰਤਨ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ, ਚਿੰਤਨ ਨੂੰ ਦੱਬਣਾ ਚਾਹੁੰਦੀ ਹੈ। ਪਰ ਸ਼ਾਇਦ ਸਰਕਾਰ ਦੇ ਅਹਿਲਕਾਰਾਂ ਨੂੰ ਇਹ ਪਤਾ ਨਹੀਂ ਕਿ ਕਦੇ ਵੀ ਲੋਕ ਰਾਏ ਦੱਬੀ ਨਹੀਂ ਜਾਂਦੀ ਹੁੰਦੀ, ਕਦੇ ਵੀ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਕਿਸੇ ਨਾ ਕਿਸੇ ਰੂਪ 'ਚ ਤਰਜਮਾਨੀ ਕਰਦੀਆਂ ਰਹੀਆਂ ਨੇ ਤਾਂ ਹਮੇਸ਼ਾ ਉਹ ਬਾਹਰ ਆਉਂਦੀਆਂ ਨੇ। ਸਰਕਾਰ ਜਿੰਨੀਆਂ ਮਰਜ਼ੀ ਬੰਦਸ਼ਾਂ ਲਾ ਲੇ, ਜਿੰਨੀਆਂ ਮਰਜ਼ੀ ਪਾਬੰਦੀਆਂ ਲਾ ਲੇ। ਹੁਣ malwinder singh mali ਦੇ ਉੱਤੇ ਜੋ ਕੁਝ ਹੋਇਆ ਉਹ ਸਾਰਿਆਂ ਨੂੰ ਪਤਾ ਕਿ ਕਿਸ ਕਰਕੇ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਉਹ ਪੰਜਾਬ ਸਰਕਾਰ ਨੂੰ ਆਪਣੀਆਂ ਪੋਸਟਾਂ ਦੇ ਰਾਹੀਂ ਜਿਹੜਾ ਉਹ ਟਾਰਗੇਟ ਕਰਦੇ ਰਹੇ ਆ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਰਹੇ ਆ। ਤਾਂ ਫਿਰ ਇਹ ਸਾਰੀ ਸਥਿਤੀ ਦੇ ਵਿੱਚ ਸਰਕਾਰ ਦਾ ਤਾਂ ਜਿਹੜਾ ਅਸੀਂ ਕਹਿ ਸਕਦੇ ਕਿ ਆਪਣਾ ਰੋਹਬ ਆ ਉਹ ਤਾਂ ਉਹਨਾਂ ਨੇ ਵਿਖਾਉਣਾ ਸੀ। ਹੁਣ ਜਿਸ ਦਿਨ malwinder singh mali ਦੀ ਗ੍ਰਿਫਤਾਰੀ ਹੁੰਦੀ ਹੈ ਉਸ ਦਿਨ ਸਮੁੱਚੇ ਪੰਜਾਬ ਦੇ ਵਿੱਚ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਲੋਕ ਖਲੋਤੇ ਨਜ਼ਰ ਆਏ, ਚਾਹੇ ਵਿਰੋਧੀ ਧਿਰ ਦੇ ਨੇਤਾ ਸੀ, ਚਾਹੇ ਬੁੱਧੀਜੀਵੀ ਵਰਗ ਸੀ, ਚਾਹੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ। ਤਾਂ ਹੁਣ ਤਾਂ ਅੰਦਰੋਂ ਅੰਦਰ ਇਹ ਵੀ ਪਤਾ ਲੱਗਾ ਕਿ Aam Aadmi Party ਦੇ ਕਈ ਵਿਧਾਇਕਾਂ ਔਰ ਕਈ ਮੰਤਰੀਆਂ ਨੇ Bhagwant Maan ਦੀ ਇਸ ਕਾਰਵਾਈ ਨੂੰ ਨਿੰਦਣਯੋਗ ਕਰਾਰ ਦਿੱਤਾ ਕਿ ਇਸ ਤਰੀਕੇ ਨਾਲ ਕਹਿ ਕੇ ਇਸ ਤਰੀਕੇ ਨਾਲ ਜੇਕਰ ਸਰਕਾਰ ਗਤੀਵਿਧੀਆਂ ਕਰੂਗੀ, ਬੇਸ਼ੱਕ ਇਸ ਮੁੱਦੇ ਦੇ ਉੱਤੇ Bhagwant Maan ਹੋਣਾਂ ਦਾ ਨਾਂ ਕਿਤੇ ਨਹੀਂ ਆਉਂਦਾ, ਪਰ ਜੋ ਵੀ ਕੁਝ ਹੋਇਆ ਸਰਕਾਰ ਦੀ ਜੇਕਰ ਗੱਲ ਹੁੰਦੀ ਹੈ ਤਾਂ ਮੁੱਖ ਮੰਤਰੀ ਜ਼ਿੰਮੇਵਾਰ ਬਣਦੇ ਨੇ, ਕਿਉਂਕਿ ਮਹਿਕਮਾ ਉਹਨਾਂ ਕੋਲ ਹੈ। ਹਾਲਾਂਕਿ ਕਿਸੇ ਵੀ ਸਰਕਾਰੀ ਗੱਲ ਨਹੀਂ ਅਸੀਂ ਕਹਿ ਸਕਦੇ ਕਿ ਆਪ ਉਹਨਾਂ ਦਾ, ਪਰ ਜੋ ਸਥਿਤੀਆਂ ਸਾਹਮਣੇ ਨੇ ਉਹਦੇ ਅਨੁਸਾਰ ਤਾਂ ਜਿਹੜੇ ਆਰਡਰ ਨੇ ਉਹ ਕਿਸੇ ਵੱਡੇ ਘਰੋਂ ਆਏ, ਤੇ ਵੱਡਾ ਘਰ ਕਿਹੜਾ ਹੋ ਸਕਦਾ ਕਿ ਜਿਹਨੂੰ ਇੱਕ SHO ਨਹੀਂ ਨਕਾਰ ਕੇ ਉਸੇ ਵੇਲੇ ਮਿੰਟੋ ਮਿੰਟੀ ਗ੍ਰਿਫਤਾਰ ਕਰਕੇ ਬੰਦਾ ਜੇਲ੍ਹ 'ਚ ਪਾ ਦੇ। ਸੋ ਇਸ ਕਾਰਵਾਈ ਨੂੰ ਲੈ ਕੇ ਮੰਤਰੀਆਂ ਤੇ ਵਿਧਾਇਕਾਂ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਜਿਹੜਾ ਆਕਰੋਸ਼ ਹੈਗਾ, ਜਿਹੜਾ ਇੱਕ ਤਰੀਕੇ ਨਾਲ ਗੁੱਸਾ ਜਿਹੜਾ ਹੈਗਾ ਕਿ ਇਸ ਤਰੀਕੇ ਨਾਲ ਕਰਕੇ ਅਸੀਂ ਲੋਕਾਂ ਦੇ ਵਿੱਚ ਜਿਹੜੀ ਬੀਤੇ ਲੰਮੇ ਸਮੇਂ ਤੋਂ ਜਿਹੜੀ ਆਪਾਂ ਬਣਾ ਸੀ, ਇੱਕ ਪੁਲ ਬਣਾਉਣ ਦਾ ਯਤਨ ਕੀਤਾ ਸੀ, ਕਿਉਂਕਿ Bhagwant Maan ਹੋਣੀ ਖੁਦ ਕਹਿੰਦੇ ਹੁੰਦੇ ਸੀ ਕਿ ਮੈਂ ਲੋਕਾਂ ਨੂੰ ਸਵਾਲ ਕਰਨਾ ਲਾ ਦੇਣਾ, ਤੇ ਜਦੋਂ ਹੁਣ ਲੋਕ ਸਵਾਲ ਕਰਦੇ ਆ ਜਾਂ ਲੋਕ ਆਪਣੀਆਂ ਲਿਖਤਾਂ ਰਾਹੀਂ ਸਰਕਾਰ ਦੀ ਆਲੋਚਨਾ ਕਰਦੇ ਆ ਤਾਂ ਫਿਰ ਸਰਕਾਰ ਨੂੰ ਅਜਿਹਾ ਜਿਹੜੀ ਕਾਰਵਾਈ ਆ ਉਹ ਕਰਨੀ ਨਹੀਂ ਚਾਹੀਦੀ। ਤੇ ਇਸੇ ਗੱਲ ਨੂੰ ਲੈ ਕੇ ਵਿਧਾਇਕਾਂ ਤੇ ਕਈ ਮੰਤਰੀ ਜਿਹੜੇ ਇਸ ਗੱਲ ਨੂੰ ਲੈ ਕੇ Bhagwant Maan ਦੇ ਨਾਲ ਜਾਂ ਮੁੱਖ ਮੰਤਰੀ ਪੰਜਾਬ ਦੇ ਨਾਲ ਨਾਰਾਜ਼ ਜਿਹੜੇ ਚਲੇ ਆ ਰਹੇ ਆ, ਉਹ ਸਰਕਾਰ ਦੀ ਇਸ ਕਾਰਵਾਈ ਨੂੰ ਤਾਨਾਸ਼ਾਹੀ ਨੀਤੀ ਦਾ ਕਰਾਰ ਜਿਹੜਾ ਦਿੰਦੇ ਆ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ, ਕਿਉਂਕਿ ਇਹ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ ਇਸ ਕਰਕੇ ਖੁੱਲ੍ਹ ਕੇ ਬੋਲ ਨਹੀਂ ਰਹੇ ਮਾਲਵਿੰਦਰ ਮਾਲੀ ਦੇ ਹੱਕ 'ਚ, ਕਿਉਂਕਿ ਉਹਨਾਂ ਨੂੰ ਜਿਹੜੇ ਅੰਮ੍ਰਿਤਸਰ ਦੇ ਇੱਕ ਮੰਤਰੀ ਡਾਕਟਰ ਇੰਦਰਜੀਤ ਸਿੰਘ, ਉਹਨਾਂ ਦੇ ਹਸ਼ਰ ਦਾ ਜਿਹੜਾ ਪਤਾ ਹੈ, ਕਿਉਂਕਿ ਜਦੋਂ ਅਜੀਤ ਦੇ ਬਾਨੀ ਜਿਹੜੇ ਸੰਪਾਦਕ ਨੇ ਬਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ Aam Aadmi Party ਦੀ ਸਰਕਾਰ ਨੇ ਇੱਕ ਅਸੀਂ ਕਹਿ ਸਕਦੇ ਕੇਸ ਦਰਜ ਕੀਤਾ, ਉਹ ਜਿਹੜਾ ਸੀ ਜੰਗੇ ਆਜ਼ਾਦੀ ਦੇ ਮੁੱਦੇ ਦੇ ਉੱਤੇ, ਤਾਂ ਉਦੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਇੱਕ ਬੇਬਾਕ ਟਿੱਪਣੀਆਂ ਦੇ ਰਾਹੀਂ ਇੱਕ ਕਿਸਮ ਦੀ ਜਿਹੜੀ ਕਲੀਨ ਚਿੱਟ ਸੀ ਬਰਜਿੰਦਰ ਸਿੰਘ ਹਮਦਰਦ ਨੂੰ ਦੇਣ ਦੀ ਕੋਸ਼ਿਸ਼ ਕੀਤੀ ਔਰ ਦਿੱਤੀ। ਤੇ ਫਿਰ ਤੁਸੀਂ ਅਗਲੇ ਦਿਨ ਹਸ਼ਰ ਵੇਖ ਲਓ ਉਹਨਾਂ ਦਾ ਕੀ ਹੋਇਆ। ਅਗਲੇ ਦਿਨ ਹੀ ਉਹਨਾਂ ਕੋਲ ਸਥਾਨਕ ਸਰਕਾਰਾਂ ਦਾ ਜਿਹੜਾ ਮੰਤਰੀ ਸੀ ਉਹਨਾਂ ਕੋਲ ਅਸਤੀਫਾ ਜਿਹੜਾ ਲੈ ਲਿਆ ਗਿਆ ਤੇ ਉਹਨਾਂ ਨੂੰ ਘਰ ਜਿਹੜਾ ਬਿਠਾ ਦਿੱਤਾ ਗਿਆ। ਤੇ ਸ਼ਾਇਦ ਇਸੇ ਹਸ਼ਰ ਨੂੰ ਯਾਦ ਰੱਖਦਿਆਂ ਹੋਇਆਂ ਇਹ ਜਿਹੜੇ ਵਿਧਾਇਕ ਜਿਹੜੇ ਹੁਣ ਮਾਲਵਿੰਦਰ ਮਾਲੀ ਦੇ ਹੱਕ ਵਿੱਚ ਖਲੋਤੇ ਨਜ਼ਰ ਆਉਂਦੇ, ਸ਼ਾਇਦ ਇਸੇ ਹਸ਼ਰ ਕਰਕੇ ਉਹ ਸਾਹਮਣੇ ਬੋਲ ਨਹੀਂ ਰਹੇ, ਪਰ ਦੱਬੀ ਜ਼ਬਾਨ ਦੇ ਵਿੱਚ ਸਰਕਾਰ ਦੀ ਇਸ ਕਾਰਵਾਈ ਨੂੰ ਔਰ ਕਈ ਮੰਤਰੀ ਵੀ ਸਰਕਾਰ ਦੀ ਇਸ ਕਾਰਵਾਈ ਨੂੰ ਨਿੰਦਣਯੋਗ ਕਰਾਰ ਜਿਹੜਾ ਦੇ ਰਹੇ ਆ, ਕਿਉਂਕਿ ਮਾਲੀ ਦਾ ਇਤਿਹਾਸ ਜਿਹੜਾ ਬਹੁਤ ਪੁਰਾਣਾ ਆ। ਬੀਤੇ ਲੰਮੇ ਸਮੇਂ ਤੋਂ ਉਹ ਬੇਅੰਤ ਸਿੰਘ ਸਰਕਾਰ ਦੀਆਂ ਅੱਖਾਂ ਦੇ ਵਿੱਚ ਵੀ ਰਟਕਦਾ ਰਿਹਾ। ਬੇਅੰਤ ਸਿੰਘ ਨੇ ਵੀ ਉਹਦੇ ਉੱਤੇ NSA ਲਾਈ ਸੀ, ਉਹ ਬੰਦਾ ਫਿਰ ਵੀ ਨਹੀਂ ਟਲਿਆ, ਫਿਰ ਵੀ ਆਪਣੀਆਂ ਬੇਬਾਕ ਟਿੱਪਣੀਆਂ ਦਿੰਦਾ ਰਿਹਾ। ਪਰ ਮਾਲਵਿੰਦਰ ਮਾਲੀ ਨੂੰ ਤੋੜਨਾ ਇੰਨਾ ਸੰਭਵ ਜਿਹੜਾ ਉਹ ਨਹੀਂ ਹੈਗਾ, ਪਰ ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਹੁਣ ਸਰਕਾਰ ਆਪ ਹੀ ਬੈਕਫੁੱਟ ਤੇ ਪੈਂਦੀ ਜਿਹੜੀ ਨਜ਼ਰ ਆ ਰਹੀ ਹੈ। ਹੁਣ ਤਾਂ ਦਬਾਅ ਇਹ ਵੀ ਪਤਾ ਲੱਗਾ ਕਿ ਸਰਕਾਰ ਸ਼ਾਇਦ ਅਗਲੇ ਦਿਨਾਂ 'ਚ ਸ਼ਾਇਦ ਉਸ ਨੂੰ ਰਿਹਾ ਵੀ ਕਰ ਸਕਦੀ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਤੇ ਦਬਾਅ ਪੈ ਰਿਹਾ ਔਰ ਮਾਲੀ ਸਾਹਿਬ ਨੇ ਇੰਨੀ ਗੱਲ ਕਹਿਤੀ ਹੈ ਕਿ ਮੈਂ ਜ਼ਮਾਨਤ ਨਹੀਂ ਲੈਣੀ, ਜੋ ਹੋਊਗਾ ਦੇਖੀ ਜਾਊਗੀ। ਸੋ ਅਜਿਹੀਆਂ ਸਥਿਤੀਆਂ ਜਿਹੜੀਆਂ ਸਰਕਾਰ ਦੀਆਂ ਨੇ ਆਪ ਹੁਦਰੀਆਂ, ਉਹਨਾਂ ਨੂੰ ਸਰਕਾਰ ਨੂੰ ਘੱਟ ਤੋਂ ਘੱਟ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਸਰਕਾਰ ਦਾ ਲੋਕਾਂ ਦੇ ਵਿੱਚ ਅਕਸ ਲੋਕ ਪੱਖੀ ਸਰਕਾਰ ਦਾ ਬੜਾ ਹੋਣਾ ਚਾਹੀਦਾ, ਨਾ ਕਿ ਤਾਨਾਸ਼ਾਹੀ ਸ਼ਾਸਕ ਵਾਲਾ।
ਬਿਲਕੁਲ ਸਰ, ਬਿਲਕੁਲ। ਇਸ ਵਾਰ ਇਸ ਮਾਮਲੇ ਦੇ ਵਿੱਚ ਇਕੱਲੇ ਆਪਾਂ ਕਹੀਏ ਵੀ ਸੀਐਮ ਸਾਹਿਬ ਇਕੱਲੇ malwinder singh mali ਦੇ ਮਾਮਲੇ ਦੇ ਵਿੱਚ ਹੀ ਘਿਰਦੇ ਨਜ਼ਰ ਨਹੀਂ ਆ ਰਹੇ, ਸਗੋਂ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੀ ਹੁਣ ਮੁਸ਼ਕਿਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜੋ ਹਲਫਨਾਮਾ ਹੁਣ ਦਾਇਰ ਕੀਤਾ ਗਿਆ ਗਾ, NSA ਵਧਾਉਣ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ। ਸੋ ਉਸ ਸੰਬੰਧ ਵਿੱਚ ਉਹਨਾਂ ਕਹਿੰਦੇ ਜਵਾਬ ਦਿੱਤਾ ਗਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੋਂ ਮੁੱਖ ਮੰਤਰੀ ਸਾਹਿਬ ਨੂੰ ਖਤਰਾ ਗਾ। ਹੁਣ ਗੱਲ ਇਹ ਸਾਹਮਣੇ ਆਉਂਦੀ ਹੈ ਵੀ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਵੀ ਇਹੋ ਜਿਹਾ ਕੰਮ ਹੀ ਕਿਉਂ ਕਰਦੇ ਨੇ ਪੋਲੀਟੀਸ਼ੀਅਨ, ਰਾਜਨੇਤਾ ਜਾਂ ਫਿਰ ਲੀਡਰ, ਵੀ ਉਹਨਾਂ ਨੂੰ ਕਿਸ ਤੋਂ ਖਤਰਾ ਹੋਵੇ। ਹੁਣ ਕਿਵੇਂ ਦੇਖ ਰਹੇ ਹੋ ਖੁਦ ਇਹ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਟੀਮ ਹੈ ਜਾਂ ਕਿ ਉਹਨੇ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਜੇਕਰ ਉਹਨਾਂ ਦੇ ਉੱਪਰ NSA ਨਾ ਵਧਾਈ ਜਾਂਦੀ ਤਾਂ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ ਹੈ? ਕਿਵੇਂ ਦੇਖ ਰਹੇ ਹੋ ਇਸ ਮਾਮਲੇ ਨੂੰ ਹੁਣ?
ਲਖਵਿੰਦਰ ਜੀ, ਆਪਣੇ ਆਪ ਦੇ ਵਿੱਚ ਇਹ ਬੜਾ ਹੈਰਾਨੀਜਨਕ ਜਿਹੜਾ ਹਲਫਨਾਮਾ ਜਿਹੜਾ ਦਾਇਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ, ਕਿਉਂਕਿ ਉਹਨਾਂ ਦੇ ਸਾਥੀਆਂ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਕਿ NSA ਕਿਉਂ ਵਧਾਈ ਗਈ, ਕਿਉਂ ਲਾਈ ਗਈ, ਤੇ ਜੋ ਹਲਫਨਾਮਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਜਦੋਂ ਅਜਨਾਲਾ ਥਾਣੇ ਦੇ ਉੱਤੇ ਹਮਲਾ ਕੀਤਾ, ਹਮਲਾ ਕਰਨ ਤੋਂ ਬਾਅਦ ਮੀਡੀਆ ਦੇ ਵਿੱਚ ਆਣ ਕੇ ਉਹਨੇ ਕਈ ਕੁਝ ਇਹੋ ਜਿਹੀਆਂ ਗੱਲਾਂ ਕਹੀਆਂ, ਜਿਸ ਤਰੀਕਾ ਉਹਨਾਂ ਨੇ ਬੇਅੰਤ ਸਿੰਘ ਦੀ ਹੱਤਿਆ ਦੀ ਗੱਲ ਕੀਤੀ, ਦਿਲਾਵਰ ਸਿੰਘ ਵਾਲੀ ਗੱਲਾਂ ਕੀਤੀਆਂ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਕਿ ਮੁੱਖ ਮੰਤਰੀ ਨੂੰ ਭੁਗਤਣੇ ਲੈਣੇ ਤੇ ਦੇਣੇ ਭੁਗਤਣੇ ਪੈ ਸਕਦੇ ਆ। ਉਹਦੇ ਤੋਂ ਅਨੁਮਾਨ ਲਾਇਆ ਜਾਂਦਾ, ਕਹਿੰਦੇ ਕਿ ਇਹ ਮੀਡੀਆ ਰਿਪੋਰਟਾਂ ਨੇ ਸਾਡੇ ਕੋਲ ਬਕਾਇਦਾ ਰਿਕਾਰਡਿੰਗ ਹੈ, ਵੀਡੀਓ ਰਿਕਾਰਡਿੰਗ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਇਹ ਕੁਝ ਬੋਲਦਾ ਨਜ਼ਰ ਆ ਰਿਹਾ, ਤੇ ਇਸ ਕਰਕੇ ਵੇਖਿਆ ਜਾਂਦਾ ਕਿ Bhagwant Maan ਨੂੰ ਉਹਨਾਂ ਤੋਂ Bhagwant Maan ਦੀ ਜਾਨ ਨੂੰ ਖਤਰਾ ਹੈਗਾ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ। ਹੁਣ ਜੇਕਰ ਹਲਫਨਾਮਾ ਦੇ ਕੇ ਪੰਜਾਬ ਸਰਕਾਰ ਹਾਈ ਕੋਰਟ 'ਚ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅੰਮ੍ਰਿਤਪਾਲ ਤੋਂ ਖਤਰਾ, ਤਾਂ ਫਿਰ ਪੰਜਾਬੀ ਕਿੱਥੇ ਜਾਣ? ਫਿਰ ਪੰਜਾਬ ਦੇ ਵਿੱਚ ਕਿਹੜਾ ਲੋਕ ਸੁਰੱਖਿਅਤ ਹੋ ਸਕਦਾ ਕਿ ਜੇਕਰ ਮੁੱਖ ਮੰਤਰੀ ਹੀ ਪੰਜਾਬ ਦਾ ਸੁਰੱਖਿਅਤ ਨਹੀਂ ਹੈ ਤਾਂ ਫਿਰ ਤੁਹਾਡੇ ਜਾਂ ਮੇਰੇ ਵਰਗਾ ਸਧਾਰਨ ਵਿਅਕਤੀ ਕੀ ਉਹ ਸੁਰੱਖਿਅਤ ਹੋਵੇਗਾ? ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਗੈਂਗਸਟਰ ਤੁਰੇ ਫਿਰਦੇ ਆ, ਹਰਲ ਹਰਲ ਕਰਕੇ ਤੁਰੇ ਫਿਰਦੇ ਆ, ਫਿਰੌਤੀਆਂ ਦੇ ਫੋਨ ਆ ਰਹੇ ਆ, ਕਈ ਕੁਝ ਹੋ ਰਿਹਾ, ਅਗਵਾ, ਗੋਲੀ, ਡਾਕੇ, ਕਈ ਕੁਝ ਚੱਲ ਰਿਹਾ। ਤੇ ਜੇ ਮੁੱਖ ਮੰਤਰੀ ਹੀ ਸੁਰੱਖਿਅਤ ਨਹੀਂ ਆ ਤਾਂ ਫਿਰ ਪੰਜਾਬ ਦਾ ਜਿਹੜਾ ਬਾਕੀ ਬਾਸ਼ਿੰਦਾ ਉਹ ਗੈਂਗਸਟਰ ਤੋਂ ਕਿੱਥੋਂ ਸੁਰੱਖਿਅਤ ਹੋਊਗਾ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ। ਹੁਣ ਇਹ ਜਿਹੜਾ ਹਲਫਨਾਮਾ ਦਾਇਰ ਕੀਤਾ ਉਹਨਾਂ ਨੇ, ਇਹਦੇ ਨਾਲ ਇੱਕ ਕਿਸਮ ਦੇ ਨਾਲ ਤਾਂ ਅੰਮ੍ਰਿਤਪਾਲ ਨੂੰ ਪੁਸ਼ ਜਿਹੜਾ ਉਹ ਜ਼ਰੂਰ ਮਿਲਦਾ ਨਜ਼ਰ ਆਉਂਦਾ ਰਾਜਨੀਤਿਕ ਹਲਕਿਆਂ ਦੇ ਵਿੱਚ। ਜਿਸ ਤਰੀਕੇ ਨਾਲ ਪਹਿਲੀ ਤਾਂ ਗੱਲ ਇਹ ਆ ਕਿ ਉਹ ਹੁਣ ਖਡੂਰ ਸਾਹਿਬ ਤੋਂ ਚੁਣੇ ਹੋਏ ਲੋਕ ਸਭਾ ਦੇ ਮੈਂਬਰ ਨੇ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਸਹੁੰ ਵੀ ਜਿਹੜੀ ਚੁੱਕੀ ਹੈ, ਬੇਸ਼ੱਕ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਜੇਕਰ ਉਹਦੇ ਮਗਰ 4 ਲੱਖ ਲੋਕਾਂ ਦਾ ਫਤਵਾ ਹੈਗਾ, ਫਤਵਾ ਉਹਨਾਂ ਨੇ ਵੋਟਾਂ ਦੇ ਕੇ ਉਸ ਨੂੰ ਜਿਤਾਇਆ, ਤਾਂ ਫਿਰ ਉਹਦੀ ਜਿਹੜੀ ਉਹ ਇਮੇਜ ਜਿਹੜੀ ਹੈ, ਜਿਹੜੀ Bhagwant Maan ਦੀ ਸਰਕਾਰ ਉਸ ਦੀ ਇਮੇਜ ਨੂੰ ਬਿਆਨ ਕਰ ਰਹੀ ਹੈ, ਫਿਰ ਉਹ ਇਮੇਜ ਤੇ ਫਿਰ 4.5 ਲੱਖ ਲੋਕਾਂ ਦਾ ਫਤਵਾ ਕਿਹੜਾ ਇਹਦੇ ਵਿੱਚੋਂ ਸੱਚਾ ਹੋ ਸਕਦਾ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਹੈਗਾ। ਦੂਸਰੇ ਪਾਸੇ ਜਿਸ ਦਿਨ ਅੰਮ੍ਰਿਤਪਾਲ ਸਿੰਘ, ਅਸੀਂ ਅੰਮ੍ਰਿਤਪਾਲ ਸਿੰਘ ਦੀ ਮੈਂ ਇੱਥੇ ਕਲੀਅਰ ਕਰਨਾ ਕਿ ਮੈਂ ਅੰਮ੍ਰਿਤਪਾਲ ਦੀਆਂ ਜਿਹੜੀਆਂ ਬੀਤੇ ਸਮੇਂ 'ਚ ਨੀਤੀਆਂ ਰਹੀਆਂ ਨੇ, ਬਿਲਕੁਲ ਮੈਂ ਕਦੇ ਉਹਨਾਂ ਨਾਲ ਸਹਿਮਤ ਜਿਹੜਾ ਉਹ ਨਹੀਂ ਰਿਹਾ ਜਿਸ ਤਰੀਕੇ ਦੀ ਉਹਦੀ ਕਾਰਜਗੁਜ਼ਾਰੀ ਰਹੀ ਹੈ। ਪਰ ਹੁਣ ਕਿਉਂਕਿ ਗੱਲ ਜਿਹੜੀ ਆ ਲੋਕ ਸਭਾ ਦੇ ਮੈਂਬਰ ਦੀ ਹੈਗੀ ਹੈ, ਲੋਕਾਂ ਨੇ ਫਤਵਾ ਦੇ ਕੇ ਉਸ ਨੂੰ ਜਿਤਾਇਆ ਤੇ ਉਸਨੇ ਬਕਾਇਦਾ ਸਹੁੰ ਜਿਹੜੀ ਦੋ ਵਾਰੀ ਭਾਰਤੀ ਸੰਵਿਧਾਨ ਦੀ ਚੁੱਕ ਲਈ ਹੈ। ਤੇ ਜਿਸ ਦਿਨ ਥਾਣੇ ਅਜਨਾਲੇ ਤੇ ਹਮਲਾ ਹੁੰਦਾ ਉਦੋਂ ਵੀ Bhagwant Maan ਦੀ ਸਰਕਾਰ ਸੀ, ਤੇ ਜੇਕਰ ਉਸ ਨੂੰ ਪਤਾ ਸੀ ਸਰਕਾਰ ਦਾ ਇੰਟੈਲੀਜੈਂਸ ਵਿਭਾਗ ਜਾਂ ਸਰਕਾਰ ਦੀ CID ਸਭ ਕੁਝ ਪਤਾ ਸੀ ਕਿ ਉਹ ਥਾਣੇ ਅਜਨਾਲੇ ਥਾਣੇ ਵਾਲਾ ਆਪਣੇ ਸਾਥੀਆਂ ਸਮੇਤ ਚੱਲ ਰਿਹਾ, ਤਾਂ ਜੇਕਰ ਫਿਰ ਗ੍ਰਿਫਤਾਰ ਉਹਨੂੰ ਕਰਨਾ ਹੁੰਦਾ ਤਾਂ ਫਿਰ ਉਸ ਨੂੰ ਘਰ ਤੋਂ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਉਹਨੂੰ ਰਸਤੇ ਦੇ ਵਿੱਚ ਵੀ ਰੋਕਿਆ ਜਾ ਸਕਦਾ ਸੀ। ਸਰਕਾਰ ਉੱਥੇ ਕਿਉਂ ਚੁੱਪ ਰਹੀ? ਸਰਕਾਰ ਨੇ ਕਿਉਂ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਉਹ ਬੰਦਾ ਜਿਹੜਾ ਆਪਣੇ ਸਾਥੀਆਂ ਸਮੇਤ ਅਜਨਾਲਾ ਥਾਣੇ ਦੇ ਵਿੱਚ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਫਿਰ ਜੋ ਕੁਝ ਹੁੰਦਾ ਉਹ ਸਾਰਿਆਂ ਦੇ ਸਾਹਮਣੇ ਹੈ। ਇਹਦੇ ਵਿੱਚ ਸਰਕਾਰ ਦੀ ਫਿਰ ਨਲਾਇਕੀ ਨਜ਼ਰ ਆਉਂਦੀ ਹੈ ਕਿ ਸਰਕਾਰ ਨੇ ਜਾਣ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਸਨ ਕਿ ਉਹ ਵਿਅਕਤੀ ਉੱਥੇ ਪਹੁੰਚੇ, ਉੱਥੇ ਜਾ ਕੇ ਫਿਰ ਇਹੋ ਜਿਹੀਆਂ ਗੱਲਾਂ ਹੋਣ ਕਿ ਜਦੋਂ ਫਿਰ ਭੀੜ ਜਿਹੜੀ ਆ ਮਾਨ ਸਾਹਿਬ, ਜਦੋਂ ਭੀੜ ਅਸੀਂ ਕਹਿ ਸਕਦੇ ਭੜਕਦੀ ਆ, ਫਿਰ ਉਸ ਵੇਲੇ ਕੋਈ ਕਾਨੂੰਨ, ਕੋਈ ਨਿਯਮ ਕੋਈ ਵੀ ਲਾਗੂ ਨਹੀਂ ਰਹਿੰਦਾ, ਤਾਂ ਫਿਰ ਉਹਦੀ ਜ਼ਿੰਮੇਵਾਰੀ ਕਿਸੇ ਇੱਕ ਵਿਅਕਤੀ ਦੇ ਸਿਰ ਨਹੀਂ ਪਾਈ ਜਾ ਸਕਦੀ ਹੁੰਦੀ। ਫਿਰ ਭੀੜ ਦੇ ਵਿੱਚ ਤਾਂ ਫਿਰ ਭੀੜ ਹੈਗੀ ਆ, ਉਸ ਭੀੜ ਨੂੰ ਬਿਨਾਂ ਹੀ ਤਿੱਤਰ ਬਿੱਤਰ ਕੀਤਾ ਜਾ ਸਕਦਾ ਸੀ। ਉਸ ਦੇ ਘਰ ਤੋਂ ਲੈ ਕੇ ਅਜਨਾਲੇ ਦਾ ਸਫ਼ਰ ਜਿਹੜਾ ਘੱਟ ਤੋਂ ਘੱਟ 20 ਕਿਲੋਮੀਟਰ ਜਾਂ 25 ਕਿਲੋਮੀਟਰ ਦਾ ਪੈਂਦਾ। ਉੱਡ ਕੇ ਤਾਂ ਉਹ ਬੰਦਾ ਉੱਥੇ ਪਹੁੰਚ ਨਹੀਂ ਗਿਆ। ਰਸਤੇ ਦੇ ਵਿੱਚ ਫੋਰਸ ਸੀ, ਕਈ ਕੁਝ ਤੁਹਾਡੇ ਕੋਲ ਹੈਗਾ, ਰਸਤੇ 'ਚ ਉਸ ਨੂੰ ਡੱਕਿਆ ਜਾ ਸਕਦਾ ਸੀ, ਉਸ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾ ਸਕਦਾ ਸੀ, ਘਰੋਂ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਪਰ ਸ਼ਾਇਦ ਸਰਕਾਰ ਦੀ ਜਿਹੜੀ ਮਨਸ਼ਾ ਸੀ ਉਸ ਸਮੇਂ ਉਹ ਕੁਝ ਸਮਝ ਨਹੀਂ ਆਈ, ਤਾਂ ਜਾਂ ਫਿਰ ਲੱਗਦਾ ਕਿ ਸਰਕਾਰ ਦੀ ਮਨਸ਼ਾ ਇਹੋ ਹੀ ਸੀ ਕਿ ਉਸ ਵਿਅਕਤੀ ਨੂੰ ਡਿਬਰੂਗੜ੍ਹ ਭੇਜਣਾ। ਬਾਕੀ ਜੇਕਰ ਉਸ ਵਿਅਕਤੀ ਨੇ ਕੋਈ ਵੀ ਅਜਿਹਾ ਗੁਨਾਹ ਕੀਤਾ, ਭਾਵੇਂ ਕੋਈ ਵੀ ABCZ ਕੋਈ ਵੀ ਹੋਵੇ, ਜੇਕਰ ਉਸਨੇ ਕੀਤਾ ਉਸ ਨੂੰ ਉਹਦੀ ਸਜ਼ਾ ਜਿਹੜੀ ਉਸਦੇ ਅਪਰਾਧ ਦੇ ਅਨੁਸਾਰ ਮਿਲਣੀ ਚਾਹੀਦੀ, ਇਹਦੇ 'ਚ ਤਾਂ ਕੋਈ ਦੋ ਰਾਇਵਾ ਨਹੀਂ। ਪਰ ਹੁਣ ਜਿਹੜਾ ਸਰਕਾਰ ਨੇ ਇਹ ਤਰਕ ਦਿੱਤਾ ਕਿ ਹਾਂ ਭਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਤੋਂ Bhagwant Maan ਹੋਣਾਂ ਦੀ ਜਾਨ ਨੂੰ ਖਤਰਾ, ਇਹ ਕੋਈ ਤਰਕ ਜਿਹੜਾ ਆ ਇਹ ਸਮਝ ਨਹੀਂ ਆਉਂਦਾ। ਇਹ ਲੱਗਦਾ ਕਿ ਸਿਰਫ ਤੇ ਸਿਰਫ ਉਸ ਬੰਦੇ ਨੂੰ NSA ਲਗਾਉਣ ਦੇ ਮੂਡ 'ਚ ਹੀ ਦਿੱਤਾ ਗਿਆ, ਕਿਉਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਮੁੱਦੇ ਤੇ ਦੋਵੇਂ ਇਕੱਠੀਆਂ ਨੇ। ਕਿਉਂਕਿ ਮੈਨੂੰ ਅੰਮ੍ਰਿਤਪਾਲ ਸਿੰਘ ਦੇ ਸੰਦਰਭ 'ਚ ਯਾਦ ਆ ਕਿ ਉਸਨੇ ਅਮਿਤ ਸ਼ਾਹ ਦੇ ਸੰਦਰਭ 'ਚ ਵੀ ਉਹਨਾਂ ਦਿਨਾਂ 'ਚ ਕੁਝ ਅਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਸਨ, ਪਰ ਕਿਉਂਕਿ ਇਹ SSP ਜਿਹੜਾ ਦਿਹਾਤੀ ਚਰਨਜੀਤ ਸਿੰਘ ਉਹਦੀ ਰਿਪੋਰਟ ਦੇ ਆਧਾਰ ਤੇ ਇਹ ਜਿਹੜਾ ਹਲਫਨਾਮਾ ਦਾਇਰ ਹੋਇਆ ਹੈ। ਬਾਕੀ ਸਰਕਾਰ ਨੇ ਇਹ ਹਲਫਨਾਮਾ ਦਾਇਰ ਕਰਕੇ ਇੱਕ ਕਿਸਮ ਦੀ ਸਥਿਤੀ ਇਹ ਸਾਫ਼ ਕਰਨ ਦਾ ਯਤਨ ਕੀਤਾ ਕਿ Bhagwant Maan ਹੋਣਾਂ ਨੂੰ ਜਿਹੜੀ ਸਿਕਿਉਰਿਟੀ ਮਿਲੀ ਆ ਉਹ ਅੱਤਵਾਦੀਆਂ ਤੋਂ ਖਤਰੇ ਕਰਕੇ ਮਿਲੀ ਆ, ਤਾਂ ਉਹਨੂੰ ਹੋਰ ਸਖਤ ਕੀਤਾ ਜਾ ਸਕਦਾ। ਹੋ ਸਕਦਾ ਹੁਣ ਅਗਲੇ ਦਿਨ ਜਿੱਥੇ ਅੱਗੇ ਹੋਰ ਪੁਲਿਸ ਦੀ ਗਿਣਤੀ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਦੇ ਵਿੱਚ ਵਧਾਈ ਜਾ ਸਕਦੀ ਹੈ। ਬਾਕੀ ਇਸ ਹਲਫਨਾਮੇ ਨੂੰ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸ ਤਰ੍ਹਾਂ ਲੈਂਦੀ ਹੈ, ਇਹ ਤਾਂ ਆਪਣੇ ਮਾਨ ਸਾਹਿਬ ਵੇਖਣਾ ਪਏਗਾ ਆਉਂਦੇ ਦਿਨਾਂ ਵਿੱਚ। ਜੀ
ਬਿਲਕੁਲ ਸਰ, ਬਿਲਕੁਲ ਜੀ। ਤੇ ਉਧਰ ਹੁਣ ਆਪਾਂ ਦਿੱਲੀ ਦੀ ਗੱਲ ਵੀ ਕਰ ਲਈਏ, ਕਿਉਂਕਿ Aam Aadmi Party ਦੇ ਜਿਹੜੀਆਂ ਸਥਿਤੀਆਂ ਨੇ ਡਾਮਾਡੋਲ ਪੰਜਾਬ ਦੇ ਵਿੱਚ ਹੀ ਨਹੀਂ ਹੋ ਰਹੀਆਂ। ਅਰਵਿੰਦ ਕੇਜਰੀਵਾਲ ਜਿਨ੍ਹਾਂ ਦੇ ਵੱਲੋਂ ਇਹ ਕਹਿ ਕੇ ਅਸਤੀਫਾ ਦੇ ਦਿੱਤਾ ਗਿਆ ਸੀ ਕਿ ਆਉਂਦੀਆਂ ਚੋਣਾਂ ਦੇ ਵਿੱਚ ਜੇਕਰ ਮੇਰੀ ਇਮਾਨਦਾਰੀ ਦੇ ਉੱਪਰ ਦਿੱਲੀ ਦੇ ਲੋਕ, ਦਿੱਲੀ ਦੇ ਵੋਟਰ ਮੋਹਰ ਲਾਉਣਗੇ, ਮੈਂ ਉਸ ਤੋਂ ਬਾਅਦ ਹੀ ਫਿਰ ਮੁੱਖ ਮੰਤਰੀ ਦੀ ਕੁਰਸੀ ਦੇ ਉੱਪਰ ਬੈਠਾਂਗਾ, ਕਹਿ ਕੇ ਅਸਤੀਫਾ ਦੇ ਕੇ ਕੱਲ੍ਹ ਆਤਿਸ਼ੀ ਜੀ ਵੱਲੋਂ ਜਿਹੜੀ ਸਹੁੰ ਚੁੱਕੀ ਗਈ, ਨਵੇਂ ਮੁੱਖ ਮੰਤਰੀ ਬਣੇ ਨੇ। ਲੇਕਿਨ ਹੁਣ ਦਿੱਲੀ ਦੇ ਵਿੱਚ ਕਹਿੰਦੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਪੋਸਟਰ ਲੱਗਣੇ ਸ਼ੁਰੂ ਹੋ ਗਏ ਨੇਗੇ, ਬਾਏ ਬਾਏ ਕਰਦੇ ਲੋਕ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇ ਪੋਸਟਰ ਨੇ, ਕਿਹਨਾਂ ਦੇ ਵੱਲੋਂ ਇਹ ਮੁਖਾਲਫਤ ਕੀਤੀ ਗਈ ਹੈ? ਕੀ ਲੱਗ ਰਿਹਾ ਕਿ ਮੁੱਖ ਮੰਤਰੀ ਜਿਹੜੇ ਪਹਿਲਾਂ ਦਿੱਲੀ ਦੇ ਸੀਗੇ ਅਰਵਿੰਦ ਕੇਜਰੀਵਾਲ, ਦੁਬਾਰੋਂ ਮੁੱਖ ਮੰਤਰੀ ਦਾ ਸੁਪਨਾ ਦੇਖ ਕੇ ਅਸਤੀਫਾ ਦੇ ਕੇ ਗਏ ਨੇ, ਕਿ ਲੋਕ ਉਹਨਾਂ ਦੀ ਇਮਾਨਦਾਰੀ ਉੱਪਰ ਮੋਹਰ ਲਾਉਣਗੇ? ਆਖਰ ਇਹ ਪੋਸਟਰ ਕੀ ਬਿਆਨ ਕਰ ਰਹੇ ਨੇਗੇ?
ਜਿਹੜਾ ਪੋਸਟਰ ਮਾਨ ਸਾਹਿਬ ਲਾਇਆ ਗਿਆ, ਉਹਨਾਂ ਦੇ ਸਾਥੀ ਕਪਿਲ ਜੀ, ਜਿਹੜਾ ਉਹਨਾਂ ਦੇ ਪਹਿਲਾਂ Aam Aadmi Party ਦਾ ਵਿਧਾਇਕ ਰਿਹਾ ਤੇ ਉਹ ਮੰਤਰੀ ਵੀ ਮੇਰਾ ਖਿਆਲ ਰਿਹਾ ਸੀ, ਤਾਂ ਬੀਤੇ ਸਮੇਂ 'ਚ ਉਸਦੀ Aam Aadmi Party ਦੇ ਅਰਵਿੰਦ ਕੇਜਰੀਵਾਲ ਹੋਣਾਂ ਨਾਲ ਵਿਗੜ ਗਈ। ਤਾਂ ਹੁਣ ਉਸਨੇ ਜਿਹੜੇ ਪੋਸਟਰ ਲਾਏ ਨੇ ਬਕਾਇਦਾ ਤੌਰ ਤੇ ਕਪਿਲ ਮਿਸ਼ਰਾ, ਮੇਰਾ ਖਿਆਲ ਜੇਕਰ ਮੈਂ ਗਲਤ ਨਾ ਹੋਵਾਂ, ਕਪਿਲ ਦਾ ਨਾਮ ਉਸਦਾ ਹੈ, ਤਾਂ ਉਸ ਵੱਲੋਂ ਪੋਸਟਰ ਲਾਏ ਗਏ। ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈਗਾ, ਜਿਸ ਦੇ ਵਿੱਚ ਉਸਨੇ 10 ਸਾਲ ਬਾਏ ਬਾਏ ਅਰਵਿੰਦ ਕੇਜਰੀਵਾਲ ਉਸਨੇ ਕਿਹਾ ਕਿ ਜਿਹੜੀ ਦਿੱਲੀ ਦੀ ਜਿਹੜੀ 10 ਸਾਲ ਦੀ ਸਰਕਾਰ ਹੈ, ਹਾਲ ਬੇਹਾਲ ਬਾਏ ਬਾਏ ਕੇਜਰੀਵਾਲ ਨੇ ਕਿਹਾ, ਬੇਜਰੀਵਾਲ ਉਸਨੇ ਕਿਹਾ ਆ, ਔਰ ਬਕਾਇਦਾ ਤੌਰ ਤੇ ਪੋਸਟਰ ਜਿਹੜੇ ਦਿੱਲੀ 'ਚ ਲੱਗੇ ਆ। ਮਾਨ ਸਾਹਿਬ, ਚਲੋ ਇਹ ਤਾਂ ਵਿਰੋਧੀ ਧਿਰਾਂ ਨੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰਦੀਆਂ ਹੁੰਦੀਆਂ ਨੇ। ਵਿਰੋਧੀਆਂ ਨੇ ਪੋਸਟਰ ਲਾਤੇ ਕਿਉਂਕਿ ਕੱਲ 10 ਸਾਲਾਂ ਦੇ ਵਕਫੇ ਤੋਂ ਬਾਅਦ ਜਿਹੜੇ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਮੁਕਤ ਹੋ ਕੇ ਘਰ ਬੈਠ ਜਾਂਦੇ ਆ, ਘਰ ਬੈਠ ਨਹੀਂ ਜਾਂਦੇ, ਘਰ ਬਿਠਾ ਦਿੱਤਾ ਜਾਂਦਾ ਸੁਪਰੀਮ ਕੋਰਟ ਵੱਲੋਂ। ਤੇ ਉਹਨਾਂ 10 ਸਾਲਾਂ ਦੀ ਕਾਰਜਕਾਰੀ ਦੇ ਹਿਸਾਬ ਦੇ ਨਾਲ ਜਿਹੜੇ ਉਹਨਾਂ ਦੇ ਵਿਰੋਧੀ ਨੇ ਭਾਜਪਾ ਦੇ ਕਪਿਲ ਮਿਸ਼ਰਾ ਹੋਣੀ, ਉਹਨਾਂ ਨੇ ਇਹ ਪੋਸਟਰ ਜਿਹੜਾ ਲਾਤਾ ਕਿ ਹਾਂ ਭਈ 10 ਸਾਲਾਂ 'ਚ ਦਿੱਲੀ ਦੇ ਜਿਹੜੇ ਕੀ ਹਾਲਾਤ ਰਹੇ ਨੇ ਜਾਂ ਕਿਹੋ ਜਿਹੀਆਂ ਸਥਿਤੀਆਂ ਰਹੀਆਂ ਨੇ, ਤਾਂ ਹੁਣ ਤੁਸੀਂ ਚੁੱਪ ਕਰਕੇ ਘਰੇ ਬੈਠੋ, ਹੁਣ ਤੁਸੀਂ ਦੁਬਾਰਾ ਆ ਨਹੀਂ ਸਕਦੇ। ਪਰ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਉਹ ਇਹ ਆ ਕਿ ਕੱਲ ਜਿਹੜੇ ਨੇ ਆਤਿਸ਼ੀ ਹੁਣੀ ਮੁੱਖ ਮੰਤਰੀ ਬਣਦੇ ਨੇ ਦਿੱਲੀ ਦੇ, ਔਰ ਇੱਕ ਕਿਸਮ ਦੇ ਨਾਲ ਅਰਵਿੰਦ ਕੇਜਰੀਵਾਲ ਉਹਨਾਂ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਅਸੀਂ ਕਹਿ ਸਕਦੇ ਕਿ ਆਰਾਮ ਨਾਲ ਘਰ ਬੈਠਣ ਦੀ ਗੱਲ ਕੀਤੀ ਸੀ ਜਾਂ ਚੋਣ ਮੁਹਿੰਮ ਦੀ ਗੱਲ ਕੀਤੀ ਸੀ ਕਿ ਹਾਂ ਭਈ ਮੈਂ ਉਦੋਂ ਹੀ ਹੁਣ ਸਰ ਦੁਬਾਰਾ ਮੁੱਖ ਮੰਤਰੀ ਬਣਾਂਗਾ ਜਦੋਂ ਲੋਕੀ ਮੈਨੂੰ ਇਮਾਨਦਾਰ ਹੋਣ ਦਾ ਸਰਟੀਫਿਕੇਟ ਦੇ ਦੇਣਗੇ, ਲੋਕ ਸਾਡੇ ਹੱਕ Aam Aadmi Party ਦੇ ਹੱਕ ਵਿੱਚ ਨਿਤਰਨਗੇ। ਤੇ ਅਜੇ ਤੁਸੀਂ ਦੇਖ ਲਓ ਕਿ ਆਤਿਸ਼ੀ ਨੂੰ ਮੁੱਖ ਮੰਤਰੀ ਬਣਿਆ 24 ਘੰਟੇ ਨਹੀਂ ਜੇ ਹੋਏ, ਅੱਜ ਬਕਾਇਦਾ ਤੌਰ ਤੇ ਉਹ ਜੰਤਰ ਮੰਤਰ ਵਿਖੇ ਜਾ ਕੇ ਉਹਨਾਂ ਨੇ ਕੋਈ ਧਰਨਾ, ਕੋਈ ਉਹਨਾਂ ਦਾ ਪ੍ਰੋਗਰਾਮ ਹੈਗਾ ਆਪਣੇ ਅਰਵਿੰਦ ਕੇਜਰੀਵਾਲ ਹੋਣਾ ਦਾ। ਹੁਣ ਜੰਤਰ ਮੰਤਰ ਵਿਖੇ ਜਾ ਕੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਪ੍ਰੋਗਰਾਮ ਆ ਉਹ ਕੀ ਦਰਸਾਉਂਦਾ? ਉਹ ਇਹੋ ਦਰਸਾਉਂਦਾ ਕਿ ਕਿਸੇ ਵੀ ਸੂਰਤ ਵਿੱਚ ਉਹ ਲੋਕਾਂ ਦੀਆਂ ਅੱਖਾਂ ਤੋਂ ਓਹਲੇ ਨਾ ਹੋਣ, ਬਲਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਣੇ ਰਹਿਣ। ਜੇਕਰ ਹੁਣ ਅਰਵਿੰਦ ਕੇਜਰੀਵਾਲ ਜੰਤਰ ਮੰਤਰ ਵਿਖੇ ਜਾ ਕੇ ਪ੍ਰੋਗਰਾਮ ਕਰਦੇ ਆ, ਸੁਭਾਵਕ ਆ ਕਿ ਉੱਥੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਹੁਣੀ ਵੀ ਪਹੁੰਚਣਗੇ। ਤਾਂ ਫਿਰ ਇਹ ਡੰਮੀ ਮੁੱਖ ਮੰਤਰੀ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਹੁਣੀ ਜੇਕਰ ਇਹ ਸਾਰਾ ਕੁਝ ਡਰਾਮਾ ਉੱਥੇ ਕਰਨਗੇ ਤਾਂ ਸਾਫ਼ ਸੰਕੇਤ ਆ ਕਿ ਅਰਵਿੰਦ ਕੇਜਰੀਵਾਲ ਕਿਸੇ ਵੀ ਸੂਰਤ ਵਿੱਚ ਮੁੱਖ ਮੰਤਰੀ ਤਾਂ ਉਹਨਾਂ ਨੇ ਬਣਾਤਾ, ਪਰ ਮੁੱਖ ਮੰਤਰੀ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਨੂੰ ਕਿਸੇ ਵੀ ਤੌਰ ਤੇ ਉਹ ਛੱਡਣਾ ਨਹੀਂ ਚਾਹੁੰਦੇ। ਉਹ ਹੋ ਸਕਦਾ ਕਿ ਹੁਣ ਪਰਦੇ ਦੇ ਪਿੱਛੇ ਰਹਿ ਕੇ ਦਿੱਲੀ ਦੀ ਸਿਆਸਤ ਨੂੰ ਚਲਾਉਣ, ਕਿਉਂਕਿ ਆਤਿਸ਼ੀ ਹੁਣੀ ਜਿਹੜੇ ਨੇ ਸਭ ਤੋਂ ਉਹਨਾਂ ਦੇ ਭਰੋਸੇਯੋਗ ਜਿਹੜੇ ਉਹ ਸਾਥੀ ਮੰਨੇ ਜਾਂਦੇ ਆ ਔਰ ਮੰਨੇ ਜੋ ਸਾਬਤ ਵੀ ਹੋ ਗਿਆ, ਨਹੀਂ ਤਾਂ ਗੋਪਾਲ ਰਾਏ ਦਾ ਨਾਮ ਵੀ ਜਿਹੜਾ ਸਭ ਤੋਂ ਅੱਗੇ ਚੱਲਦਾ ਪਿਆ ਸੀ, ਪਰ ਉਹਨਾਂ ਵੱਲੋਂ ਜਿਹੜੀ ਨਾਮ ਦੀ ਮੋਹਰ ਜਿਹੜੀ ਮੋਹਰ ਆ ਉਹ ਆਤਿਸ਼ੀ ਹੁਣਾਂ ਦੇ ਨਾਮ ਤੇ ਲਾਈ ਗਈ। ਤੇ ਅੱਜ ਜੇ ਫਿਰ ਜੰਤਰ ਮੰਤਰ ਵਿਖੇ ਉਹ ਲੋਕਾਂ ਨੂੰ ਜਨਤਾ ਕੀ ਹਾਂ ਜਨਤਾ ਦੀ ਅਦਾਲਤ ਉਹਨਾਂ ਨੇ ਲਾਉਣੀ ਆ ਪ੍ਰੋਗਰਾਮ, ਤਾਂ ਉਹਦੇ ਵਿੱਚ ਕੁਦਰਤੀ ਤੌਰ ਤੇ ਉਹ ਆਪਣੇ ਆਪ ਨੂੰ ਫਿਰ ਉਹ ਕੁਝ ਕਰਨਗੇ। ਭਾਵ ਕਿ ਜਿਹੜੀ ਅੰਦਰ ਦੀ ਸੱਤਾ ਦੀ ਭੁੱਖ ਆ, ਮੇਰਾ ਨਹੀਂ ਖਿਆਲ ਕਿ ਅਰਵਿੰਦ ਕੇਜਰੀਵਾਲ ਉਹਨਾਂ ਦੇ ਅੰਦਰੋਂ ਗਈ ਹੈ। ਜੇਕਰ ਉਹਨਾਂ ਦੇ ਅੰਦਰੋਂ ਗਈ ਹੁੰਦੀ ਤਾਂ ਫਿਰ ਮੇਰਾ ਨਹੀਂ ਖਿਆਲ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਏਡੀ ਜਲਦੀ ਉਹ ਲੋਕਾਂ ਦੀ ਅਦਾਲਤ ਵਿੱਚ ਚਲੇ ਜਾਂਦੇ। ਹਾਲਾਂਕਿ ਅਜੇ ਤਾਂ ਹਰਿਆਣੇ ਦੀ ਜਿਹੜੀ ਅਦਾਲਤ ਆ ਉਹ ਵੀ ਸਿਰ ਤੇ ਖੜੀ, ਉਹਦੇ ਵੀ ਚੋਣਾਂ ਜਿਹੜੀਆਂ ਉਹ 5 ਅਕਤੂਬਰ ਨੂੰ ਨੇ, ਪਰ ਜਿਹੜਾ ਇਹ ਪ੍ਰੋਗਰਾਮ ਹੈ ਜਨਤਾ ਦੀ ਅਦਾਲਤ ਜਿਹੜਾ ਜੰਤਰ ਮੰਤਰ ਵਿਖੇ ਲਾਇਆ ਜਾਣਾ, ਇਸ ਦੀ ਕੀ ਤੁਕ ਆ ਮੈਨੂੰ ਤਾਂ ਵੈਸੇ ਸਮਝ ਨਹੀਂ ਆਈ। ਔਰ ਜੋ ਮੇਰੀ ਆਪਣੀ ਸਧਾਰਨ ਤੁਕ ਦੇ ਸਮਝ ਦੇ ਅਨੁਸਾਰ ਇਹੋ ਹੀ ਲੱਗਦਾ ਕਿ ਉਹ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੀ ਜਿਹੜੀ ਤਾਨਾਸ਼ਾਹੀ, ਮਤਲਬ ਕਹਿ ਸਕਦੇ ਕਿ ਜਿਹੜੀਆਂ ਨੀਤੀਆਂ ਜਿਹਨਾਂ ਨੂੰ ਉਹ ਤਾਨਾਸ਼ਾਹੀ ਕਹਿੰਦੇ ਆ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਬਣਾਉਣ ਦੇ ਯਤਨ 'ਚ ਨੇ ਕਿ ਹਾਂ ਵੀ ਮੈਂ ਤਾਂ ਬਿਲਕੁਲ ਸਾਫ਼ ਸੁਥਰਾ ਸਾਂ, ਮੈਨੂੰ ਤਾਂ ਧੱਕੇ ਨਾਲ ਇੱਥੇ ਬਹਾਲਿਆ ਤੇ ਮੈਂ ਫਿਰ ਲੋਕਾਂ ਦੇ ਵਿਚਕਾਰ ਆ ਤੇ ਤੁਸੀਂ ਮੈਨੂੰ ਪ੍ਰਚਾਰ ਜਿਹੜਾ ਕਰਨ, ਮੈਨੂੰ Aam Aadmi Party ਦੇ ਹੱਕ ਵਿੱਚ ਤੁਸੀਂ ਫਤਵਾ ਦਿਓ। ਮੈਨੂੰ ਤਾਂ ਇਹ ਲੱਗਦਾ। ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਸੱਤਾ ਨੂੰ ਹੰਢਾਉਣ ਦੀ ਜਿਹੜੀ ਭੁੱਖ ਆ, ਉਹ ਨਹੀਂ ਅੰਦਰੋਂ ਦੂਰ ਜਾਂਦੀ। ਇਸੇ ਕਰਕੇ ਇਹ ਜਿਹੜੇ ਪ੍ਰੋਗਰਾਮ ਜਿਹੜੇ ਉਹ ਰੱਖੇ ਗਏ ਨੇ। ਬਾਕੀ ਦੇਖੋ, ਦਿੱਲੀ ਦੇ ਲੋਕ ਸਿਆਣੇ ਆ, ਕੀ Aam Aadmi Party ਤੇ ਇਸ ਦੇ ਸੁਪਰੀਮੋ ਦੇ ਖਿਲਾਫ ਉਹ ਫੈਸਲਾ ਦਿੰਦੇ ਆ। ਜੀ।
ਪਰ ਸਰ, ਇਹ ਕਹਿ ਸਕਦੇ ਆਪਾਂ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵੱਧ ਸਕਦੇ ਨੇ, ਕਿਉਂਕਿ ਇੱਕ ਪਾਸੇ ਮਾਨ ਸਾਹਿਬ ਜਿਹੜੇ ਉਹਨਾਂ ਦੇ ਸਟਾਰ ਪ੍ਰਚਾਰਕ ਵੀ ਨੇ, ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਨਾਰਾਜ਼ਗੀਆਂ ਪਿਛਲੇ ਦਿਨਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਤੇ ਹੁਣ ਦੂਸਰੇ ਪਾਸੇ ਜਿਸ ਤਰੀਕੇ ਨਾਲ ਖੁੱਲ੍ਹਮ ਖੁੱਲ੍ਹਾ ਵਿਰੋਧ ਅਰਵਿੰਦ ਕੇਜਰੀਵਾਲ ਜੀ ਦਾ ਹੋਣ ਲੱਗਿਆ, ਸੋ ਵਿਧਾਨ ਸਭਾ ਦੇ ਵਿੱਚ, ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਵੱਡਾ ਖਤਰਾ ਜਿਹੜਾ ਵਿਧਾਨ ਸਭਾ ਦੇ ਵਿੱਚ Aam Aadmi Party ਲਈ ਹੋ ਸਕਦਾ ਹੈ। ਸੋ ਤੁਸੀਂ ਸਰ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।